ਪੰਜਾਬ ਦੇ ਖਜ਼ਾਨੇ ਨੂੰ ਵੱਡੇ ਪੱਧਰ ਤੇ ਚੂਨਾ ਲੱਗਿਆ। ਸਰਕਾਰ ਦਾ ਵੀ ਹਾਲਾਂਕਿ ਸਪਸ਼ਟ ਸਟੈਂਡ ਨਹੀਂ ਹੋਇਆ ਇਹਦੇ 'ਚ। ਇਹਨਾਂ ਕੋਲ ਤਜਰਬਾ ਕੋਈ ਹੈ ਨਹੀਂ। ਹੁਣ ਚੰਡੀਗੜ੍ਹ ਯੂਨੀਵਰਸਿਟੀ ਨਾਲ, ਜਿਹਦੇ ਨਾਲ 200 ਕਾਲਜ ਆਪਣੇ ਨਾਲ ਜੁੜਿਆ ਹੋਇਆ। ਹੁਣ ਤੁਸੀਂ ਦੇਖ ਲਓ ਜੁਮਲੇਬਾਜ਼ੀ ਨੂੰ, ਸਿਰਫ ਜੁਮਲੇਬਾਜ਼ੀ ਹੈ।
ਦੇਸ਼ ਵਿਦੇਸ਼ ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਇਸ ਟਾਈਮ ਆਪਣੇ ਨਾਲ ਪਹਿਲਵਾਨ ਅਮਰਜੀਤ ਸਿੰਘ ਗਿੱਲ ਜਿਹੜੇ ਜੁੜ ਚੁੱਕੇ ਆ। ਆਓ ਯੂਥ ਕਾਂਗਰਸ ਦੇ ਜਿਹੜੇ ਹੈਗੇ ਆਗੂ ਨੇ, ਉਹਨਾਂ ਨਾਲ ਪਹਿਲਾਂ ਆਪਾਂ ਗੱਲ ਕਰਾਂਗੇ ਕਿ ਜਿਹੜਾ ਇਸ ਟਾਈਮ ਪਹਿਲਾਂ ਕਰ ਰਹੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੀ HKTN ਜੋ ਚੈਨਲ ਹੈ ਤੁਹਾਡਾ, ਉਹਦਾ ਧੰਨਵਾਦ ਕਰਦੇ ਹਾਂ ਅਸੀਂ, ਜੋ ਸਾਡੇ ਫਾਰਮ ਵਿਖੇ ਜੋ ਤੁਸੀਂ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਸਾਡੇ ਕੋਲ ਪਹੁੰਚੇ ਹੈ।
ਤੇ ਇੱਕ ਮੈਂ ਦੇਖ ਰਿਹਾ ਕਿ ਜਿਹੜਾ ਇਸ ਟਾਈਮ ਇੱਕ ਸਾਈਡ ਤੇ ਸ਼੍ਰੋਮਣੀ ਕਮੇਟੀ ਵੀ ਮਨਾ ਰਹੀ ਹੈ ਗੁਰਪੁਰਬ ਤੇ ਇੱਕ ਸਾਈਡ ਤੇ ਪੰਜਾਬ ਸਰਕਾਰ ਵੀ ਮਨਾ ਰਿਹਾ, ਤੇ ਇਸ ਚੀਜ਼ ਨੂੰ ਕਿਵੇਂ ਦੇਖ ਰਹੇ ਹੋ ਤੁਸੀਂ?
ਨਹੀਂ ਨਹੀਂ, ਦੇਖੋ, ਇਹ ਸਿੱਖ ਇਤਿਹਾਸ ਹੈ, ਬਹੁਤ ਵੱਡਾ ਇਤਿਹਾਸ ਹੈ। ਗੁਰੂ ਤੇਗ ਬਹਾਦਰ ਜੀ ਦੀ ਜੋ ਸ਼ਹੀਦੀ ਹੋਈ, ਜੋ ਅੱਜ ਤੁਸੀਂ ਸਾਰੇ ਹੀ ਜਾਣੂ ਹੈ, ਬਹੁਤ ਵੱਡਾ ਇਤਿਹਾਸ ਹੈ। ਮੈਂ ਕਹਿੰਦਾ ਵੀ ਇਕੱਠੇ ਹੋ ਕੇ ਇੱਕ ਮੰਚ ਤੇ ਮਨਾਉਣ ਦੀ ਲੋੜ ਹੈ, ਨਾ ਕਿ ਆਪਾਂ ਵੱਖਵਾਦੀ, ਆਪਾਂ ਇਹਨਾਂ ਨੂੰ ਅਲੱਗ-ਅਲੱਗ ਜਗ੍ਹਾ ਤੇ ਮਨਾ ਕੇ ਆਪਣਾ ਮਤਲਬ ਆਪਣੇ ਭਾਈਚਾਰਕ ਸਾਂਝ ਨੂੰ ਇੱਕ ਜੋ ਲੋਕਾਂ ਨੂੰ ਸੰਦੇਸ਼ ਦੇਣਾ, ਉਹ ਉਲਟ ਜਾਵੇ। ਆਪਾਂ ਆਪਣੀ ਭਾਈਚਾਰਕ ਸਾਂਝ ਦੇ ਹਿਸਾਬ ਨਾਲ ਆਪਾਂ ਨੂੰ ਇੱਕ ਮੰਚ ਤੇ ਮਨਾਉਣ ਦੀ ਲੋੜ ਹੈ।
ਤੇ ਇੱਕ ਸਾਈਡ ਤੇ ਆਪਾਂ ਗੱਲ ਕਰੀਏ, ਜਿਹੜਾ ਇਸ ਟਾਈਮ ਆਪਾਂ ਚੱਪੜਚਿੜੀ ਦੇ ਵਿੱਚ ਜਿਹੜਾ ਬੰਦਾ ਸਿੰਘ ਬਹਾਦਰ ਦਾ ਬਣਿਆ ਪਿਆ ਇੱਕ ਬਹੁਤ ਵਧੀਆ ਇਮਾਰਤ ਆ, ਤੇ ਉਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਪੂਰਾ ਖੰਡਰ ਬਣਿਆ ਪਿਆ। ਮੈਂ ਵੀ ਦੇਖ ਕੇ ਆਇਆ ਅੰਦਰ, ਮੇਰੇ ਕੋਲ ਸ਼ਾਟ ਵੀ ਉਹ ਵੀ ਲਾਉਂਗਾ। ਤੇ ਉਹਨੂੰ ਕਿਸ ਨਜ਼ਰ ਨਾਲ ਤੁਸੀਂ ਦੇਖ ਰਹੇ ਹੋ, ਕਿਹਦੀ ਨਲਾਇਕੀ ਸਮਝ ਰਹੇ ਹੋ?
ਬਿਲਕੁਲ ਬਾਈ ਜੀ, ਤੁਹਾਡਾ ਬਹੁਤ ਵਧੀਆ ਵਧੀਆ ਕੁਐਸਚਨ ਹੈ ਇਹ। ਕੀ ਹੈ, ਜੋ ਇਹ ਸਿੱਖ ਸੰਸਥਾਵਾਂ ਨੇ, ਜੋ ਸਿੱਖ ਇਤਿਹਾਸ ਹੈ, ਇਹ ਪਿਛਲੇ ਸਮਿਆਂ ਤੋਂ ਜੋ ਘਾਣ ਹੁੰਦਾ ਆ ਰਿਹਾ ਆਪਣਾ ਪੰਜਾਬ, ਪੰਜਾਬੀਅਤ ਦਾ, ਇਹ ਕੋਈ ਸ਼ੱਕ ਨਹੀਂ ਹੈ। ਤੁਸੀਂ ਹੁਣ ਜਾ ਕੇ ਦੇਖੋ ਕਿੱਡਾ ਵੱਡਾ ਇਤਿਹਾਸ ਹੈ ਚੱਪੜਚਿੜੀ ਦਾ, ਜਿੱਥੇ 5000 ਦੇ ਲਗਭਗ ਸਾਡੇ ਸਿੰਘ ਸ਼ਹੀਦ ਹੋਏ। ਸਭ ਤੋਂ ਵੱਡਾ ਇਤਿਹਾਸ ਤੇ ਇਹਨਾਂ ਦਾ ਕੋਈ ਵਾਲੀ ਵਾਰਸ ਨਹੀਂ। ਤੁਸੀਂ ਉਹ ਦੇਖੋ, ਇਹ 2011 ਚ ਬਾਬਾ ਬੰਦਾ ਬਹਾਦਰ ਜੀ ਦੀ ਯਾਦ ਨੂੰ ਸਮਰਪਿਤ ਬਣਾਇਆ ਸੀ। ਤੇ ਹੁਣ ਤੁਸੀਂ ਦੇਖੋ ਤਿੰਨ ਫਲੋਰ ਬਣੇ ਆ ਇਹ, ਜਿਨ੍ਹਾਂ ਦੀ 328 ਫੁੱਟ ਦੀ ਉਚਾਈ ਹੈ, ਤੇ ਤਿੰਨੇ ਫਲੋਰ ਤਿੰਨ ਜੰਗਾਂ ਨੂੰ ਸਮਰਪਿਤ ਨੇ।
ਤੇ ਅੱਜ ਤੁਸੀਂ ਜਾ ਕੇ ਦੇਖੋ, ਕੋਈ ਵਾਲੀ ਵਾਰਸ ਨਹੀਂ ਤੇ ਕਿੰਨਾ ਘਾਹ ਵਗੈਰਾ, ਕਿੰਨਾ ਉੱਥੇ ਕੋਈ ਮਤਲਬ ਸੰਭਾਲ ਕਰਨ ਵਾਲਾ ਨਹੀਂ ਰਿਹਾ।
ਤੇ ਇੱਕ ਸਾਈਡ ਤੇ ਕਹਿੰਦੇ ਕਿ ਇੱਕ ਮੈਂ ਸਪੀਚ ਵੀ ਸੁਣਿਆ ਸੀ ਭਗਵੰਤ ਮਾਨ ਦਾ ਕਿ ਕਹਿੰਦਾ ਸੀ ਕਿ ਤੁਹਾਡੇ ਪਿਓ ਦੀ ਨਹੀਂ ਹੈਗੇ, ਬਾਦਲ ਸਾਹਿਬ ਨੂੰ ਕਹਿ ਰਿਹਾ ਸੀ ਕਿ ਇਹ ਤੇਰੇ ਪਿਓ ਦਾ ਨਹੀਂ ਹੈ, ਲੋਕਾਂ ਦਾ ਪੈਸਾ ਦਾ ਪ੍ਰਾਪਰਟੀ ਹੈ। ਪਰ ਲੋਕਾਂ ਦਾ ਪੈਸਾ ਦਾ ਪ੍ਰਾਪਰਟੀ ਨੂੰ ਮੈਂ ਇੱਕ ਦੇਖਿਆ ਕਿ ਤੁਹਾਡੇ ਕਾਂਗਰਸ ਦਾ, ਸ਼ਾਇਦ ਤੁਹਾਡੀ ਵੀ ਪਾਰਟੀ ਰਹਿ ਚੁੱਕੀ ਆ ਪਰ ਇਹ ਹਾਲਾਤ ਇੰਨਾ ਨਹੀਂ ਸੀ ਖਰਾਬ ਜੋ ਇਸ ਟਾਈਮ ਬਹੁਤ ਜ਼ਿਆਦਾ ਖਰਾਬ ਹੈ ਇਸ ਮੌਜੂਦਾ ਸਰਕਾਰ ਦੇ।
ਜੀ, ਬਾਈ ਜੀ, ਬਿਨਾਂ ਤਜਰਬੇ ਤੋਂ ਖੂਹ ਖਾਲੀ ਹੈ, ਇਹਨਾਂ ਕੋਲ ਤਜਰਬਾ ਕੋਈ ਹੈ ਨਹੀਂ। ਹੁਣ ਤੁਸੀਂ ਦੇਖ ਲਓ ਜੁਮਲੇਬਾਜ਼ੀ ਨੂੰ, ਸਿਰਫ ਜੁਮਲੇਬਾਜ਼ੀ ਹੈ, ਗਰਾਊਂਡ ਤੇ ਕੰਮ ਜ਼ੀਰੋ ਹੈ, ਬਿਲਕੁਲ ਡਿਵੈਲਪਮੈਂਟ ਜ਼ੀਰੋ ਹੈ। ਕੋਈ ਪੁੱਛਣ ਵਾਲਾ ਨਹੀਂ, ਪ੍ਰਸ਼ਾਸਨ ਨਹੀਂ, ਕਿਸੇ ਤਰ੍ਹਾਂ ਦੀ ਕੋਈ ਲੋਕ ਹਿੱਤ 'ਚ ਕੰਮ ਨਹੀਂ ਕੀਤੇ ਗਏ। ਜਿੰਨੀ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਦਿੱਤੀ ਸੀ ਪੰਜਾਬ ਨੇ, ਉਸ ਤੋਂ ਉਲਟ ਹੋਇਆ। ਇਸ ਕਰਕੇ ਲੋਕਾਂ 'ਚ ਬਹੁਤ ਵੱਡੀ ਨਿਰਾਸ਼ਾ।
ਜਿਵੇਂ ਜਿਸ ਹਿਸਾਬ ਨਾਲ ਇਹ ਗੁਰਪੁਰਬ ਮਨਾ ਰਹੇ ਕਿ ਹੋਰਡਿੰਗ ਤੇ ਵੀ ਦੇਖਿਆ ਹੋਣਾ, ਪੂਰੇ ਸ਼ਹਿਰ ਦੇ ਵਿੱਚ, ਮੋਹਾਲੀ, ਚੰਡੀਗੜ੍ਹ ਵਿੱਚ ਲੱਗਾ ਹੈ। ਇਹ ਸਿਰਫ ਕੀ ਚੀਜ਼ ਨੂੰ ਦੇ ਸ਼ਰਧਾ ਨਾਲ ਮਨਾਇਆ ਜਾਵੇ ਤੇ ਹੋਰਡਿੰਗ ਦੀ ਲੋੜ ਹੀ ਨਹੀਂ ਮੈਨੂੰ ਇਸ ਹਿਸਾਬ ਨਾਲ ਤਾਂ।
ਬਹੁਤ ਵੱਡੇ ਪੱਧਰ ਤੇ ਘਾਣ ਹੈ। ਅਸੀਂ ਕੱਲ ਜਲੰਧਰ ਜਾ ਕੇ ਆਏ ਹਾਂ, ਮੈਨੂੰ ਲੱਗਦਾ ਵੀ ਸਾਰੇ ਪੰਜਾਬ ਭਰ 'ਚ ਬਹੁਤ ਵੱਡੀ ਮਾਤਰਾ 'ਚ ਜੋ ਇਹ ਬੋਰਡ ਫਲੈਕਸਾਂ ਲੱਗੀਆਂ ਨੇ, ਬਹੁਤ ਜੋ ਪੰਜਾਬ ਦੇ ਖਜ਼ਾਨੇ ਨੂੰ ਵੱਡੇ ਪੱਧਰ ਤੇ ਚੂਨਾ ਲੱਗਿਆ। ਇਹ ਮੈਂ ਕਹਿੰਦਾ ਮੰਦਭਾਗਾ। ਕੰਮ ਗਰਾਊਂਡ ਤੇ ਕਰੋ, ਸਹੀ ਕਰੋ, ਕੰਮ ਉਹ ਕਰੋ ਜੋ ਲੋਕ ਹਿੱਤ 'ਚ ਹੋਣ, ਆਪਣਾ ਪੰਜਾਬ ਸੂਬੇ ਲਈ ਸੋਚਿਆ ਜਾਵੇ, ਕਿਉਂਕਿ ਪੰਜਾਬ ਲਈ ਆਪਣੇ ਲਈ ਕੰਮ ਨਹੀਂ ਕੀਤਾ ਜਾ ਰਿਹਾ। ਕਿਉਂਕਿ ਤੁਸੀਂ BBMB ਦੇਖ ਲਓ ਪਿਛਲੇ ਸਮਿਆਂ 'ਚ, ਅੱਜ ਯੂਨੀਵਰਸਿਟੀ ਦਾ ਮੁੱਦਾ ਚੱਲ ਰਿਹਾ ਜੋ ਚੰਡੀਗੜ੍ਹ ਵਿਖੇ ਹੋ ਰਿਹਾ, ਕਿਸੇ ਨੇ ਕੋਈ ਸਟੈਂਡ ਨਹੀਂ ਲਿਆ ਹਜੇ ਤੱਕ। ਸਰਕਾਰ ਦਾ ਵੀ ਹਾਲਾਂਕਿ ਸਪਸ਼ਟ ਸਟੈਂਡ ਨਹੀਂ ਹੋਇਆ ਇਹਦੇ 'ਚ, ਜਾਂ ਹਾਲਾਂਕਿ ਜਾ ਕੇ ਉੱਥੇ ਬੈਠਣਾ ਚਾਹੀਦਾ ਸੀ ਬੱਚਿਆਂ ਨਾਲ, ਜੋ ਆਪਣਾ ਫਰਜ਼ ਵੀ ਹੈ, ਕਿਉਂਕਿ ਇਹ ਆਪਣੀ ਚੰਡੀਗੜ੍ਹ ਯੂਨੀਵਰਸਿਟੀ ਨਾਲ, ਜਿਹਦੇ ਨਾਲ 200 ਕਾਲਜ ਆਪਣੇ ਨਾਲ ਜੁੜਿਆ ਹੋਇਆ, ਆਪਣੀ ਪੰਜਾਬ ਦੀ ਧਰਤੀ 'ਚ ਬਣਿਆ ਹੋਇਆ ਉਹ। ਤੇ ਹੁਣ ਚੰਡੀਗੜ੍ਹ ਦਾ ਮੁੱਦਾ ਜੋ ਹੁਣ ਕੁਝ ਦਿਨਾਂ ਤੇ ਚੱਲ ਰਿਹਾ ਵੀ ਚੰਡੀਗੜ੍ਹ ਵੀ ਪੰਜਾਬ ਤੋਂ ਜਾ ਰਿਹਾ, ਪਰ ਉਹ ਅਸੀਂ ਥੋੜੀ ਜਾਣ ਦਿੰਦੇ ਹਾਂ, ਇਹ ਪੰਜਾਬ ਹੈ। ਪਰ ਕਹਿਣ ਦਾ ਮਤਲਬ ਜਿੱਥੇ ਆਪਣੇ ਫਰਜ਼ ਅਨੁਸਾਰ ਸਾਰਿਆਂ ਨੂੰ ਜ਼ਿੰਮੇਵਾਰੀ ਸਮਝਣ ਦੀ ਲੋੜ ਹੈ।
ਤੇ ਇੱਕ ਸਾਈਡ ਤੇ ਰਵਨੀਤ ਬਿੱਟੂ ਦਾ ਬਿਆਨ ਆਇਆ ਸੀ ਕਿ ਇੱਥੇ ਖੱਚਰ ਵਾੜਤਾ ਹੈ ਯੂਨੀਵਰਸਿਟੀ ਦੇ ਵਿੱਚ ਘੋੜੇ ਨੂੰ, ਇਹ ਕਿਸ ਨਜ਼ਰ ਨਾਲ ਤੁਸੀਂ ਦੇਖਣ ਦੇ ਇਹਨਾਂ ਨੂੰ?
ਦੇਖੋ ਬਾਈ ਜੀ, ਉਹਦਾ ਤਾਂ ਆਪਣਾ ਸਟੈਂਡ ਨਹੀਂ ਹੈ, ਕਦੇ ਉੱਧਰ ਵੜ ਗਿਆ, ਕਦੇ ਉੱਧਰ ਵੜ ਗਿਆ। ਜਿੰਨਾ ਇਹ ਕਾਂਗਰਸ ਪਾਰਟੀ ਨੇ ਜਿੰਨੀਆਂ ਤਾਕਤਾਂ ਦਈਆਂ ਉਸ ਪਰਿਵਾਰ ਨੂੰ, ਤੇ ਅੱਜ ਉਸ ਕਾਂਗਰਸ ਪਾਰਟੀ ਨੂੰ ਵੀ ਛੱਡ ਕੇ ਦੂਜੇ ਪਾਸੇ, ਇਹ ਨਹੀਂ, ਇਹ ਆਪ ਦਲੱਤੇ ਮਾਰਨ ਵਾਲੇ ਘੋੜੇ ਐ, ਇਹ ਇਹਨਾਂ ਨੂੰ ਕੁਛ ਨਹੀਂ ਕਿਹਾ ਜਾ ਸਕਦਾ। ਇਹ ਬੇਤੁਕੇ ਬਿਆਨ ਹੈ, ਜਿੰਨੇ ਮਰਜ਼ੀ ਦਈ ਜਾਣ, ਇਹਨਾਂ ਦਾ ਕੋਈ ਕੱਢਣ ਪਾਉਣ ਨੂੰ ਕੁਛ ਹੈ ਨਹੀਂ। ਮੇਰਾ ਤਾਂ ਇਹ ਮੰਨਣਾ ਵੀ ਆਪਣੇ ਫਰਜ਼ ਅਨੁਸਾਰ ਚੰਗੇ ਕੰਮ ਕਰਨੇ ਚਾਹੀਦੇ ਆ, ਲੋਕ ਹਿੱਤ 'ਚ ਕੰਮ ਕਰਨ ਦੀ ਲੋੜ ਹੈ। ਸਿਆਸਤ ਨਾ ਕਰੋ, ਪੰਜਾਬ ਪੰਜਾਬੀਅਤ ਲਈ ਗਰਾਊਂਡ ਤੇ ਕੰਮ ਕਰੋ, ਜੋ ਲੋਕਾਂ ਲਈ ਇੱਕ ਮਿਸਾਲ ਬਣੇ। ਜਿੰਨੀ ਵੱਡੀ ਜਿੱਤ ਆਮ ਆਦਮੀ ਪਾਰਟੀ ਨੂੰ ਪੰਜਾਬ ਨੇ ਦਿੱਤੀ ਸੀ, ਨਾ ਕਦੇ ਕਿਸੇ ਨੂੰ ਦਿੱਤੀ ਹੈ, ਨਾ ਕਦੇ ਮਿਲਣੀ ਹੈ। ਇਸ ਕਰਕੇ ਗਰਾਊਂਡ ਤੇ ਲੋੜ ਸੀ ਕੰਮ ਕਰਨ ਦੀ, ਪਰ ਗਰਾਊਂਡ ਤੇ ਕੰਮ ਨਹੀਂ ਹੋਇਆ, ਜਿਸ ਕਰਕੇ ਪੰਜਾਬ ਦੇ ਲੋਕਾਂ 'ਚ ਬਹੁਤ ਵੱਡੀ ਨਿਰਾਸ਼ਾ। ਹੁਣ ਤੁਸੀਂ ਪਿਛਲੇ ਸਮਿਆਂ 'ਚ ਦੇਖੋ, ਸ਼ੰਭੂ ਬਾਰਡਰ ਤੇ ਆਪਣਾ ਖਨੌਰੀ ਬਾਰਡਰ ਧਰਨੇ ਲੱਗੇ। ਹਾਲਾਂਕਿ ਸਾਡੇ ਕਿਸਾਨ ਵੀ ਸਾਡੇ ਬਾਪੂ, ਚਾਚੇ, ਤਾਏ, ਸਾਡੇ ਸਾਰੇ ਭਰਾ, ਪਰ ਕੀ ਹੋਇਆ? ਹੁਣ ਤੁਸੀਂ ਦੇਖੋ, ਪਿਛਲੇ ਦਿਨੀਂ ਨਾਭੇ ਟਰਾਲੀਆਂ ਦੱਬੀਆਂ ਹੋਈਆਂ ਨਿਕਲੀਆਂ। ਇਹ ਕਿਹੜੇ ਇਤਿਹਾਸ 'ਚ ਲਿਖਿਆ ਹੋਇਆ? ਤਾਂ ਕਦੇ ਕੰਮ ਹੋਏ ਨਹੀਂ ਪਹਿਲਾਂ। ਇਹ ਇਸ ਕਰਕੇ ਵੱਡੇ ਪੱਧਰ ਤੇ ਲੋਕ ਦਬੇ ਦਬੇ ਮਹਿਸੂਸ ਕਰਦੇ ਆ, ਜਿਸ ਕਰਕੇ ਵੀ ਮੈਂ ਕਹਿੰਦਾ ਵੀ ਇਹ ਮੇਰੇ ਕੋਲ ਵੀ ਕੋਈ ਸ਼ਬਦ ਨਹੀਂ ਹੈ ਇਹਨਾਂ ਨੂੰ ਕਹਿਣ ਲਈ।
ਤੇ ਇੱਕ ਤੁਸੀਂ ਹੋਰ ਦੇਖੋ ਕਿ ਇਹ ਬਦਲਾਅ ਦੀ ਗੱਲ ਕਰਦੇ ਸੀ, ਤੁਹਾਨੂੰ ਬਦਲਾਅ, ਕਿਹੋ ਜਿਹੀ ਬਦਲਾਅ ਇਹਨਾਂ ਨੇ ਲਿਆਂਦਾ ਸਰਕਾਰ ਨੇ?
ਜੀ ਜੀ ਜੀ, ਦੇਖੋ, ਬਦਲਾਅ ਤਾਂ ਦਿਖ ਹੀ ਰਿਹਾ। ਮੈਂ ਤੁਹਾਨੂੰ ਕਿਸਾਨਾਂ ਦੀ ਗੱਲ ਕਰ ਲਈ, ਠੀਕ ਹੈ, ਹੋਰ ਬਹੁਤ ਅਹਿਮ ਮੁੱਦੇ ਆ ਯੂਨੀਵਰਸਿਟੀਆਂ ਦੇ, ਕਾਲਜਾਂ ਦੇ। ਸਿਹਤ ਨੀਤੀ ਨਹੀਂ ਕੋਈ ਬਣੀ, ਕੋਈ ਸਿੱਖਿਆ ਨੀਤੀ ਨਹੀਂ ਬਣੀ, ਕੋਈ ਖੇਡ ਨੀਤੀ ਨਹੀਂ ਬਣੀ, ਜਿੱਥੇ ਗਰਾਊਂਡ ਦੀ ਕੋਈ ਲੋੜ ਸੀ, ਜਿੱਥੇ ਆਪਣਾ ਸੱਭਿਆਚਾਰਕ ਹੁੰਦਾ। ਮਤਲਬ ਬਹੁਤ ਵੱਡੇ ਪੱਧਰ ਤੇ ਜੋ ਨੁਕਸਾਨ ਹੋਇਆ ਨਾ, ਕੁਛ ਕਰਿਆ ਹੀ ਨਹੀਂ ਇਹਨਾਂ ਨੇ ਬਿਨਾਂ ਤਜਰਬੇ ਤੋਂ। ਹੁਣ ਆਪਣਾ ਦੇਖ ਲਓ, ਕਿਤੇ ਡਿਵੈਲਪਮੈਂਟ ਨਹੀਂ ਹੋਈ, ਕੋਈ ਵੱਡਾ ਕਾਲਜ ਨਹੀਂ ਬਣਿਆ, ਕੋਈ ਵੱਡਾ ਹਸਪੀਟਲ ਨਹੀਂ ਬਣਿਆ, ਕੋਈ ਵੱਡਾ ਸਕੂਲ ਨਹੀਂ ਬਣੇ, ਜਿਨ੍ਹਾਂ ਕਿ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇਹਨਾਂ ਨੇ ਵੋਟਾਂ ਲਈਆਂ ਸੀ। ਮਤਲਬ ਵੋਟਾਂ ਦੇ ਕਹਿਣ ਦਾ ਮੇਰਾ ਭਾਵ ਇਹ ਹੈ, ਜਿੰਨਾ ਵੀ ਮੈਨੀਫੈਸਟੋ ਜੋ ਜਾਰੀ ਹੁੰਦਾ, ਉਹਦੇ 'ਚ ਠੋਸ ਫੈਸਲੇ ਲੈਣੇ ਚਾਹੀਦੇ ਆ, ਜਿਹੜੇ ਆਪਾਂ ਲਾਗੂ ਕਰ ਸਕਣ, ਜਿਹੜੇ ਆਪਾਂ ਨੂੰ ਆਸਾਨ ਹੋਵੇ। ਹੁਣ ਜਿਹੜਾ 1000-1000 ਰੁਪਏ ਵਾਲਾ ਇਹਨਾਂ ਨੇ ਲਾਗੂ ਕੀਤਾ ਸੀ ਵੀ ਹਰ ਔਰਤ ਨੂੰ 1000 ਰੁਪਏ ਦਿਓ, ਮੈਂ ਤਾਂ ਉਹਦੇ ਖਿਲਾਫ ਹੈ। ਪਹਿਲਾਂ ਹੀ ਪੰਜਾਬ ਦਾ ਕਰਜ਼ਾਈ ਹੋਇਆ ਵਾ ਤੇ ਉੱਤੇ ਤੁਸੀਂ ਕਹਿੰਦੇ 1-1 ਹਜ਼ਾਰ ਰੁਪਇਆ ਦਓਗੇ। ਪਹਿਲਾਂ ਤੁਸੀਂ ਸੋਰਸ ਤਾਂ ਬਣਾਓ, ਪਹਿਲਾਂ ਤੁਸੀਂ ਪੰਜਾਬ ਨੂੰ ਬਹਾਲ ਤਾਂ ਕਰੋ, ਉਸ ਕਰਜ਼ੇ ਤੋਂ ਤਾਂ ਕੱਢੋ। ਜੇ ਕਰਜ਼ੇ ਚੋਂ ਪੰਜਾਬ ਨਿਕਲੂਗਾ, ਫਿਰ ਤੁਸੀਂ ਹੋਰ ਪਾਲਿਸੀਆਂ ਲਾਗੂ ਕਰੋ। ਪਹਿਲਾਂ ਹੀ ਤੁਸੀਂ ਕਰਜ਼ੇ ਤੇ ਕਰਜ਼ਾ ਲਈ ਜਾ ਰਹੇ ਆ ਤੇ 8-800 ਕਰੋੜ ਦੇ ਬਜਟ ਤੁਸੀਂ ਇਸ਼ਤਿਹਾਰਬਾਜ਼ੀਆਂ ਤੇ ਲਾ ਰਹੇ ਆ। ਵੀਆਈਪੀ ਕਲਚਰ ਕਿੱਥੇ ਹੈ? ਅੱਜ ਸਭ ਤੋਂ ਜ਼ਿਆਦਾ ਸੀਐਮ ਸਾਹਿਬ ਨਾਲ ਸਿਕਿਉਰਿਟੀ ਹੈ, ਉਹਨਾਂ ਦੇ ਪਰਿਵਾਰ ਨਾਲ ਸਿਕਿਉਰਿਟੀ ਹੈ। ਇਹ ਗੱਲਾਂ ਕਿੱਥੇ ਗਈਆਂ? ਇਸ ਕਰਕੇ ਵੱਡੇ ਪੱਧਰ ਤੇ ਮੈਂ ਕਹਿੰਦਾ ਵੀ ਜੁਮਲੇਬਾਜ਼ੀ ਹੋਈ ਹੈ, ਹੋਰ ਕੁਝ ਨਹੀਂ ਹੋਇਆ।
ਇੱਕ ਅਨਮੋਲ ਗਗਨ ਮਾਨ ਜਿਹੜੀ ਕਿ ਇੱਥੇ ਦੀ ਹੈਗੀ ਆ, ਕਹਿੰਦੀ ਕਿ 5 ਮਿੰਟ 'ਚ ਐਮਐਸਪੀ ਵਾਲੀ ਗੱਲ ਵੀ ਤਾਂ ਪੂਰੀ ਤਾਂ ਨਹੀਂ ਹੋਈ। ਇੱਕ ਹੋਰ ਇਹਨਾਂ ਨੇ ਬਿਆਨ ਛੱਡਿਆ, ਕਹਿੰਦੇ ਕਿ ਮੋਹਾਲੀ ਸ਼ਹਿਰ ਨੂੰ, ਜਿਹੜਾ ਖਰੜ ਨੂੰ ਬਣਾਉਣਾ ਸੀ ਟੂਰਿਸਟ ਪਲੇਸ, ਕਿਸੇ ਪਾਸੋਂ ਤੁਹਾਨੂੰ ਲੱਗਦਾ ਬਣ ਜੂਗਾ ਟੂਰਿਸਟ ਪਲੇਸ?
5 ਮਿੰਟ ਵਾਲੀ ਐਮਐਸਪੀ ਤਾਂ ਨਹੀਂ ਲਾਗੂ ਹੋਈ ਤੇ 5 ਮਿੰਟ 'ਚ ਉਹਨਾਂ ਦਾ ਅਸਤੀਫਾ ਜ਼ਰੂਰ ਆ ਗਿਆ ਸੀਗਾ, ਜਿਹੜੀ ਗੱਲ ਹੋਈ ਹੈ ਜਾਇਜ਼। ਫਿਰ ਉਹ ਐਡੇ ਐਡੇ ਵੱਡੇ ਵਾਅਦੇ ਕਰਕੇ ਤੁਸੀਂ 5 ਮਿੰਟ 'ਚ ਅਸਤੀਫਾ ਦੇ ਦਿੰਦੇ ਆ, ਫਿਰ ਤੁਸੀਂ ਪਹਿਲਾਂ ਹੀ ਨਹੀਂ ਇਹ ਇਲੈਕਸ਼ਨ ਲੜੋ, ਪਹਿਲਾਂ ਹੀ ਨਾ ਤੁਸੀਂ ਮੈਦਾਨਾਂ 'ਚ ਆਓ, ਲੋਕਾਂ ਨਾਲ ਖਿਲਵਾੜ ਨਾ ਕਰੋ। ਲੋਕਾਂ ਦੇ ਜੋ ਜਜ਼ਬਾਤਾਂ ਨਾਲ ਤੁਸੀਂ ਖੇਡਿਆ, ਲੋਕ ਵਿਚਾਰੇ ਦਬੇ ਦਬੇ ਮਹਿਸੂਸ ਕਰ ਰਹੇ ਹੈ। ਖਰੜ ਦਾ ਵਾਲੀ ਵਾਰਸ ਨਹੀਂ, ਕਿੰਨਾ ਲੋਕਾਂ ਨੇ ਆਪਣੇ ਕਾਰੋਬਾਰ ਬੰਦ ਕਰ ਲਏ, ਉੱਥੋਂ ਮਕਾਨ ਛੱਡ ਛੱਡ ਚਲੇ ਗਏ। ਖਰੜ ਦਾ ਇਹ ਹਾਲ ਹੈ ਵਿਚਾਰਿਆਂ। ਇਸ ਕਰਕੇ ਇਹ ਮੈਂ ਸਮਝਦਾ ਨਹੀਂ, ਮੈਂ ਇਹ ਕਹਿਣਾ ਚਾਹੁੰਦਾ ਜਨਤਾ ਨੂੰ ਵੀ ਤੇ ਲੀਡਰ ਸਾਹਿਬਾਨਾਂ ਨੂੰ ਵੀ, ਵੀ ਉਹ ਮੈਦਾਨਾਂ 'ਚ ਆਉਣ ਜਿਹੜੇ ਲੋਕਾਂ ਦੀ ਸੇਵਾ ਕਰ ਸਕਣ। ਹਾਲਾਂਕਿ ਜੁਮਲੇਬਾਜ਼ੀ ਨਹੀਂ ਚੱਲਦੀ ਹੁਣ, ਉਹ ਕੰਮ ਨਹੀਂ ਰਹੇ ਪੁਰਾਣੇ। ਲੋਕ ਕਹਿੰਦੇ ਆ ਵੀ ਆਪਣਾ ਰਿਪੋਰਟ ਕਾਰਡ ਪੇਸ਼ ਕਰੋ, ਤੁਸੀਂ ਕੰਮ ਕੀ ਕੀਤਾ? ਕੰਮ ਤਾਂ ਤੁਸੀਂ ਕਰਦੇ ਨਹੀਂ ਕੋਈ। ਇਸ ਕਰਕੇ ਮੈਂ ਜਨਤਾ ਨੂੰ ਵੀ ਇਹ ਅਪੀਲ ਕਰੂੰਗਾ ਵੀ ਚੰਗੇ ਲੀਡਰ ਸਾਹਿਬਾਨਾਂ ਨੂੰ ਵੋਟਾਂ ਪਾਈਆਂ ਜਾਣ ਤੇ ਆਪਣਾ ਜਿਹੜਾ ਵੋਟ ਦਾ ਅਧਿਕਾਰ ਹੈ, ਉਹਦੀ ਤਾਕਤ ਪਛਾਣੋ। ਐਵੇਂ ਨਾ ਤੁਸੀਂ ਕਿਸੇ ਪਿੱਛੇ ਲੱਗੋ, ਉਹਦਾ ਪਿਛੋਕੜ ਪਤਾ ਹੋਵੇ, ਉਹ ਕੌਣ ਹੈ, ਕਿੱਥੇ ਦਾ ਹੈ, ਕੀ ਉਹਦਾ ਸਾਰਾ ਸਿਸਟਮ ਹੈ, ਕਿਵੇਂ ਦਾ, ਮਤਲਬ ਸਾਰਾ ਪਤਾ ਹੋਵੇ। ਹੁਣ ਤੁਸੀਂ ਬੀਬੀ ਅਨਮੋਲ ਗਗਨ ਮਾਨ ਦੀ ਗੱਲ ਕਰੀ, ਹੁਣ ਮੇਰੀ ਬਹੁਤ ਪੰਚਾਇਤਾਂ ਨਾਲ ਗੱਲ ਹੁੰਦੀ ਹੈ, ਉਹਨਾਂ ਨੂੰ ਇਦਾਂ ਹੀ ਨਹੀਂ ਪਤਾ ਵੀ ਇਹ ਹੈ ਕਿੱਥੇ ਦੇ ਹੈ, ਕਿਹੜਾ ਇਹਨਾਂ ਦਾ ਪਿੰਡ ਹੈ, ਕਿਹੜਾ ਸ਼ਹਿਰ ਹੈ, ਕਿੱਥੇ ਦੇ ਵਸਨੀਕ ਹੈ। ਪਹਿਲਾਂ ਤੁਸੀਂ ਨੁਮਾਇੰਦੇ ਦਾ ਸਾਰਾ ਕੁਝ ਡਿਟੇਲ ਪਤਾ ਹੋਣੀ ਚਾਹੀਦੀ, ਫਿਰ ਵੋਟ ਪਾਓ।
ਤੇ ਇੱਕ ਯੂਨੀਵਰਸਿਟੀ ਦੇ ਵਿੱਚ ਜਦੋਂ ਇਹਨਾਂ ਨੇ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਸੀ, 92 ਦੇ 92 ਧਰਨੇ ਲਾਉਣ ਦਿੱਲੀ ਪਹੁੰਚ ਗਏ।
ਜੀ, ਜੀ, ਜੀ।
ਪਰ ਯੂਨੀਵਰਸਿਟੀ ਵਿੱਚ ਕਿਉਂ ਨਹੀਂ ਹਜੇ ਤੱਕ ਸੀਐਮ ਕਿਉਂ ਨਹੀਂ ਪਹੁੰਚਿਆ ਆਪ?
ਨਹੀਂ, ਇਹ ਮਿਲੀ ਭੁਗਤ ਹੈ ਬਾਈ ਜੀ, ਇਹ ਮਿਲੀ ਭੁਗਤ ਹੈ। ਜਦੋਂ ਉੱਤੋਂ ਆਰਡਰ ਜਿਹੜਾ ਆਉਂਦਾ ਹੈ, ਉਹ ਤੇ ਅਮਲ ਕਰਦੇ ਆ। ਇਹਨਾਂ ਨੂੰ ਆਮ ਸਿੱਖਿਆ ਨੀਤੀ ਤੇ ਜਾਂ ਆਮ ਜਨਤਾ ਤੋਂ ਕੋਈ ਲੈਣਾ ਦੇਣਾ ਨਹੀਂ ਹੈ। ਇਹ ਉਹ ਕਰਦੇ ਆ ਜੋ ਉੱਤੋਂ ਕੇਂਦਰ ਦੀ ਸਰਕਾਰ ਤੋਂ, ਆਰਐਸਐਸ ਤੋਂ, ਜੋ ਇਹਨਾਂ ਨੂੰ ਦੂਜੇ ਨੰਬਰ ਦੀ ਧਿਰ ਕਹੀ ਗਈ ਹੈ ਵੀ ਇਹਨਾਂ ਦੇ ਮਿਲੀ ਭੁਗਤ ਹੈ ਜੋ ਭਾਜਪਾ ਨਾਲ, ਉਹ ਉਦਾਂ ਚੱਲਦੀ ਹੈ ਇਹ, ਨਾ ਕਿ ਇਹ ਆਮ ਜਨਤਾ ਤੱਕ ਇਹਨਾਂ ਨੂੰ ਕੋਈ ਮਤਲਬ ਹੈ।
ਇੱਕ ਭਗਵੰਤ ਮਾਨ ਬਿਆਨ ਦਿੰਦਾ, ਕਹਿੰਦਾ ਕਿ ਮੈਂ ਕੋਰਟ ਦੇ ਵਿੱਚ ਲੜੂੰਗਾ ਕੇਸ। ਕੋਰਟ ਦੇ ਵਿੱਚ ਲੜਨ ਦਾ ਨਾ ਇਹਨਾਂ ਨਾਲ ਬੈਠ ਕੇ ਟਾਈਮ ਟੇਬਲ ਕਰ ਲੈਣ ਉਹਨਾਂ ਨਾਲ।
ਨਹੀਂ, ਨਹੀਂ, ਸਾਰਾ ਕੁਝ ਕੋਰਟ 'ਚ ਨਹੀਂ ਹੋਇਆ ਕਰਦਾ, ਕੁਝ ਸੰਘਰਸ਼ ਕਰਨਾ ਪੈਂਦਾ। ਤੁਸੀਂ ਆਓ ਤਾਂ ਸਹੀ। ਹਾਲਾਂਕਿ ਸੀਐਮ ਸਾਹਿਬ ਆਪ ਜਾਂਦੇ, ਕਿਹੜਾ ਦਿੱਲੀ ਹੈ ਇਹ, ਇਹ ਤਾਂ ਹੈ 2 ਕਿਲੋਮੀਟਰ ਉਹਨਾਂ ਦੇ ਘਰ ਤੋਂ। ਆਪ ਜਾਂਦੇ ਉਹ ਉੱਥੇ, ਆਪ ਜਾ ਕੇ ਸਾਰਿਆਂ ਨਾਲ ਮਿਲਦੇ ਉੱਥੇ, ਭਰੋਸੇ 'ਚ ਲੈਂਦੇ ਸਾਰਿਆਂ ਨੂੰ। ਠੀਕ ਹੈ ਨਾ? ਇਹੀ ਜਨਤਾ ਜਿਨ੍ਹਾਂ ਨੇ ਕੁਰਸੀ ਦਿੱਤੀ ਹੈ ਤੇ ਸਾਰ ਰਹਿ ਗਿਆ ਤੁਹਾਡੇ ਕੋਲ। ਜੇ ਕੁਝ ਕਰ ਸਕਦੇ ਆ ਜਨਤਾ ਲਈ ਕਰ ਦਿਓ, ਮੈਂ ਤਾਂ ਇਹ ਬੇਨਤੀ ਕਰਦਾ, ਨਹੀਂ ਇਹ ਦਿਨ ਦੂਰ ਨਹੀਂ ਹੈ ਜਦੋਂ ਤੁਸੀਂ ਟੱਲੀਆਂ ਵਜਾਉਂਦੇ ਫਿਰੋਗੇ।